ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਸੰਗ ਤੇ ਨੀ ਮੇਰਾ ਨਾਂ ਗੁਜਰੀ ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗ ਤੇ ਨੀ ਮੇਰਾ ਨਾਂ ਗੁਜਰੀ ਮੇਰਾ ਨੋਕਸਾਲ ਦਾ ਪੁੱਤਰ ਸੀ ਜਦ ਪਤੀ ਧਰਮ ਲਈ ਲੜਨ ਗਿਆ ਉਹ ਦਲੇ ਸ਼ਹਿਰ ਦੇ ਯਾਰਾ ਵਾਸੀ ਹਿੰਦ ਧਰਮ ਦੇ ਰੱਖਿਆ ਕਰਨ ਗਿਆ ਜਦ ਤੱਕਿਆ ਸੀਸ ਇਹਨਾਂ ਅੱਖੀਆਂ ਨੇ ਇੱਕ ਵਾਰੀ ਮੈਂ ਉਸ ਥਾਂ ਗੁਜ਼ਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਸੰਗ ਤੇ ਨਹੀਂ ਮੇਰਾ ਨਾਂ ਗੁਜ਼ਰੀ ਮੇਰੇ ਵੱਡੇ ਪੋਤਿਆਂ ਚਮਕੌਰ ਗੜੀ ਵਿੱਚ ਲੜਦਿਆਂ ਸ਼ਹੀਦਿਆਂ ਪਾ ਦਿੱਤੀਆਂ ਉਹ ਪਿਆਸੇ ਲੜਦੇ ਸ਼ਹੀਦ ਹੋਏ ਦੋ ਬੂੰਦਾ ਪਾਣੀ ਨਾ ਦਿੱਤੀਆਂ ਜੋ ਕਦੇ ਨਾ ਭੁੱਲ ਕੇ ਆਉਣੀ ਸੀ ਮੇਰੇ ਘਰ ਚੋ ਐਸੀ ਸ਼ਾਂ ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗ ਤੇ ਨੀ ਮੇਰਾ ਨਾ ਗੁਜਰੀ ਮੋਰਾ ਨੇ ਗੰਗੂ ਮੋ ਮੈਂ ਜੋ 라 ਵਰਤੇ ਫਤੇ ਲੋ ਕੋ ਲਿਆ ਸੀ ਨਾ ਜ਼ਾਲਮ ਕੀ ਤਾ ਨਾ ਤਰ ਸਰਤਾ ਪੁੱਛ ਦੇ ਗੋਬਿੰਦ ਦਾ ਤਾਪਤਾ ਸਾਨੂੰ ਕੋਤਵਾਲੀ ਵਿੱਚ ਕੈਦ ਕੀਤਾ ਮੈਂ ਤਸਾਂ ਜੋ ਜੋ ਹੋ ਗੁਜਰੀ ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ ਸੰਗ ਤੇਨੀ ਮੇਰਾ ਨਾਂ ਗੁਜ਼ਰੀ ਮੈਂ ਠੰਡੇ ਬੁਰਜ ਵਿੱਚ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ ਕਦ ਜ਼ਾਲਮ ਕੇ ਝੁੱਕ ਜਾਓ ਨਾ ਮੈਂ ਤਵ ਸਿਖੋਂਦੀ ਰਹੀ ਜਦ ਪੋਤੇ ਮੇਰੇ ਸ਼ਹੀਦ ਹੋਏ ਫਿਰ ਆਪਣੇ ਆਪ ਮੈਂ ਤਾਂ ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗ ਤੇਨੀ ਮੇਰਾ ਨਾਂ ਗੁਜਰੀ ਸੰਗ ਤੇਨੀ ਮੇਰਾ ਨਾਂ ਗੁਜਰੀ ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ ਮੈਂ ਗੁਜਰ ਗੁਜਰ ਕੇ ਗੁਜਰੀ ਹਾਂ ਸੰਗ ਤੇਨੀ ਮੇਰਾ ਨਾਂ ਗੁਜਰੀ